ਸੋ ਅੱਗੇ ਵਧਦੇ ਹਾਂ, ਗੁਰਦਾਸਪੁਰ ਦੇ ਸ਼੍ਰੀ ਹਰਗੋਬਿੰਦਪੁਰ ਸਾਹਿਬ ਦੇ ਇੱਕ ਨੌਜਵਾਨ ਦੀ ਅਮਰੀਕਾ ਵਿੱਚ ਐਕਸੀਡੈਂਟ ਦੌਰਾਨ ਮੌਤ ਹੋਣ ਦਾ ਸਮਾਚਾਰ ਮਿਲਿਆ, ਜਿੱਥੇ ਕਿ ਜਾਣਕਾਰੀ ਮੁਤਾਬਿਕ ਮਲਕੀਤ ਸਿੰਘ ਕੁਝ ਸਮਾਂ ਪਹਿਲਾਂ ਰੋਜ਼ੀ ਰੋਟੀ ਕਮਾਉਣ ਤੇ ਚੰਗੇ ਦਿਨਾਂ ਦੀ ਆਸ ਦੇ ਵਿੱਚ ਅਮਰੀਕਾ ਗਿਆ ਸੀ। ਖਬਰ ਸੁਣਦਿਆਂ ਹੀ ਇਲਾਕੇ ਦੇ ਵਿੱਚ ਸਨਸਨੀ ਫੈਲ ਗਈ ਹੈ। ਸੋ ਮਲਕੀਤ ਸਿੰਘ ਆਪਣੇ ਪਿੱਛੇ ਦੋ ਛੋਟੇ ਬੱਚੇ ਅਤੇ ਬਜ਼ੁਰਗ ਮਾਤਾ-ਪਿਤਾ ਛੱਡ ਗਿਆ। ਮਲਕੀਤ ਸਿੰਘ ਪੂਰੇ ਪਰਿਵਾਰ ਦੇ ਵਿੱਚ ਇੱਕੋ ਇੱਕ ਸਹਾਰਾ ਸੀ। ਬਜ਼ੁਰਗ ਮਾਤਾ-ਪਿਤਾ ਨੇ ਐਨ ਆਰ ਆਈ ਭਰਾਵਾਂ ਤੇ ਐਨ ਜੀ ਓ ਸੰਸਥਾਵਾਂ ਨੂੰ ਮਦਦ ਦੀ ਗੁਹਾਰ ਲਗਾਈ ਹੈ ਕਿ ਪਰਿਵਾਰ ਦੀ ਮਦਦ ਕੀਤੀ ਜਾ ਸਕੇ।
ਹਰ ਇੱਕ ਬੱਚਾ ਮਾਂ ਪਿਓ ਆਪਣਾ ਚੰਗੇ ਭਵਿੱਖ ਵਾਸਤੇ, ਆਉਣ ਵਾਲੇ ਸਮੇਂ ਵਾਸਤੇ ਸੋਚ ਕੇ ਘੱਲਦਾ। ਛਿਆਲੀ ਲੱਖ ਰੁਪਈਆ ਲਾ ਕੇ ਅਮਰੀਕਾ ਭੇਜਿਆ ਸੀ। ਡੇਢ ਸਾਲ ਕਰੀਬ ਹੋਇਆ ਸੀ। ਪਹਿਲਾਂ ਤਾਂ ਦਿਹਾੜੀਆਂ ਲਾਉਂਦਾ ਸੀ, ਹੁਣ ਉਹਨੂੰ ਡਰਾਈਵਰੀ ਮਿਲੀ ਸੀ। ਸਿਰਫ ਹੁਣ ਵੀਹ ਪੱਚੀ ਦਿਨ ਡਰਾਈਵਰੀ ਕੀਤੀ ਆ। ਮਹਾਰਾਜ ਦਾ ਭਾਣਾ ਵਾਪਰ ਗਿਆ, ਐਕਸੀਡੈਂਟ ਹੋ ਗਿਆ। ਐਕਸੀਡੈਂਟ 'ਚ ਉਹਨਾਂ ਦੀ ਮੌਤ ਹੋ ਗਈ। ਦੂਸਰਾ ਮੁੰਡਾ ਜਿਹੜਾ ਉਹਦੀ ਲੱਤ ਫ੍ਰੈਕਚਰ ਹੋ ਗਈ। ਪਿੱਛੇ ਪਰਿਵਾਰ ਚ ਕੌਣ ਕੌਣ? ਪਰਿਵਾਰ ਦੇ ਪਿੱਛੇ ਮਾਤਾ, ਪਿਓ, ਬਜ਼ੁਰਗ ਆ।
ਇਤਲਾਹ ਦੇ ਵਿੱਚ ਜੀ ਸਾਡੇ ਕੁਝ ਉੱਥੇ ਰਿਸ਼ਤੇਦਾਰ ਰਹਿੰਦੇ ਨੇ। ਜਦੋਂ ਇਹ ਪਹੁੰਚਿਆ ਜਾ ਕੇ ਉਹਨਾਂ ਨੇ ਇਹਦੀ ਰਿਸਪੌਂਸਿਬਿਲਟੀ ਸਾਰੀ ਉਹਨਾਂ ਦੀ ਸੀ, ਉਹਨਾਂ ਨੂੰ ਉਹਨਾਂ ਕੋਲ ਐਡਰੈਸ ਸੀ ਇਹਦਾ। ਜਦੋਂ ਇਹ ਘਟਨਾ ਵਾਪਰੀ ਹੈ ਤੇ ਉਹ ਉਹਨਾਂ ਨੂੰ ਮੈਸੇਜ ਆਇਆ ਜੀ, ਉਹਨਾਂ ਨੂੰ ਸੁਣਾ ਦਿੱਤਾ ਗਿਆ ਜੀ ਆ ਤੁਹਾਡਾ ਜਿਹੜਾ ਕਜ਼ਨ ਆ ਮਲਕੀਤ ਸਿੰਘ, ਉਹਨਾਂ ਦਾ ਐਕਸੀਡੈਂਟ ਹੋ ਗਿਆ। ਦੋ ਜਾਣੇ ਸੀ ਗੱਡੀ ਦੇ ਵਿੱਚ, ਇਹ ਲਾਗੇ ਲੰਮਾ ਪਿਆ ਸੀ, ਸੁੱਤਾ ਸੀ, ਆਪਣੀ ਡਿਊਟੀ ਪੂਰੀ ਕਰਕੇ ਗਿਆਰਾਂ ਬਾਰਾਂ ਘੰਟੇ ਚਲਾ ਕੇ। ਉਹ ਜਿਹੜਾ ਦੂਜਾ ਲੜਕਾ ਸੀ ਉਹ ਪਹਿਲੀ ਵਾਰੀ ਡਰਾਈਵਿੰਗ ਕਰਨ ਲੱਗਾ ਹੈ, ਪਹਿਲੀ ਵਾਰੀ ਉਦੋਂ ਬੈਠਾ, ਇਹ ਉੱਤੇ ਇਤਬਾਰ ਕਰ ਬੈਠਾ ਜੀ ਔਰ ਇਹ ਗੱਡੀ ਚੰਗੀ ਚਲਾਉਂਦਾ ਹੋਊ। ਉਹਨੇ ਦੋ ਤਿੰਨ ਘੰਟੇ ਗੱਡੀ ਚਲਾਈ ਹੈ ਜੀ। ਪਤਾ ਨਹੀਂ ਉਹਨੇ ਕੀ ਕੀਤਾ ਜੀ, ਪਤਾ ਨਹੀਂ ਉਹਨੇ ਫੋਨ ਵੇਖ ਲਿਆ ਕਿ ਪਤਾ ਨਹੀਂ ਉਹਨੇ ਅਣਗਹਿਲੀ ਕਰ ਲਈ ਕਿ ਨੀਂਦ ਆ ਗਈ ਉਹਨੂੰ, ਕੀ ਹੋ ਗਿਆ। ਉਹਨੇ ਉਹ ਗੱਡੀ ਫੁੱਟਪਾਥ ਦੇ ਉੱਤੇ ਚੜ੍ਹਾ ਦਿੱਤੀ ਜੀ। ਫੁੱਟਪਾਥ ਤੋਂ ਐਸੀ ਗੱਡੀ ਜਿਹੜੀ ਉਹ ਡਾਵਾਂ ਡੋਲ ਹੋ ਗਈ, ਬਾਅਦ ਦੇ ਵਿੱਚ ਜਾ ਕੇ ਉਹ ਬੈਕ ਸਾਈਡ ਵਾਲਾ ਕੰਟੇਨਰ ਜਿਹੜਾ ਪਿਛਲਾ ਲੰਮਾ ਹੁੰਦਾ ਉਹ ਸਾਰਾ ਟੁੱਟ ਕੇ ਪਿੱਛੇ ਰਹਿ ਗਿਆ। ਅਗਲੀ ਗੱਡੀ ਜਿਹੜੀ ਸੀ ਉਹ ਜਿਹੜੀ ਆਊਟ ਆਫ ਕੰਟਰੋਲ ਹੋ ਕੇ ਤੇ ਉਹ ਆਪਣੀ ਉਸ ਸਾਈਡ ਨੂੰ ਉਹ ਬ੍ਰਿਜ ਦੇ ਉੱਪਰੋਂ ਜਿਹੜੀ ਉਹ ਰਾਈਟ ਸਾਈਡ ਨੂੰ ਜਾ ਡਿੱਗੀ। ਥੱਲੇ ਜਾ ਕੇ ਗੱਡੀ ਦਾ ਕੁਝ ਨਹੀਂ ਰਿਹਾ ਜੀ, ਟੁੱਟ ਗਈ, ਚਕਨਾ ਚੂਰ ਹੋ ਗਈ।